ਹੋਰ ਕਿਰਨ ਪੁੱਤਰ, ਠੀਕ ਹੈ?
ਹਾਂਜੀ ਹਾਂਜੀ ਮੰਮੀ ਜੀ।
ਦਿਲ ਲੱਗ ਗਿਆ?
ਹਾਂਜੀ ਮੰਮੀ, ਲੱਗ ਗਿਆ।
ਹੋਰ ਕੀਤਾ ਹੀ ਮੰਮੀ ਨੂੰ ਟੈਲੀਫੋਨ?
ਨਹੀਂ ਨਹੀਂ, ਮੰਮੀ ਨਾਲ ਤੇ ਮੇਰੀ ਕੋਈ ਗੱਲ ਹੀ ਨਹੀਂ ਹੋਈ ਅਜੇ।
ਨਹੀਂ ਪੁੱਤ, ਕਰ ਲੈ, ਉਹਨਾਂ ਦਾ ਵੀ ਦਿਲ ਨਹੀਂ ਲੱਗਦਾ ਹੋਣਾ ਤੇਰੇ ਬਿਨਾਂ। ਕੋਈ ਗੱਲ ਨਹੀਂ, ਤੇਰਾ ਦਿਲ ਹੋਰ ਪਾਸੇ ਲੱਗੇਗਾ, ਮੰਮੀ ਨੂੰ ਕਰ ਫੋਨ।
ਹਾਂਜੀ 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 ਮੰਮੀ।
ਹਾਲ ਚਾਲ ਆਪਣਾ ਦੱਸ। ਬਾਕੀ ਰੈਸਟ ਵਗੈਰਾ ਠੀਕ ਕੀਤੀ ਰਾਤੀ?
ਹਾਂਜੀ, ਸਭ ਵਧੀਆ ਮੰਮੀ, ਮੈਂ ਕਰ ਲਾਂਗੀ ਅੱਜ ਮੰਮੀ ਨੂੰ ਫੋਨ।
ਚਲੋ ਹਾਂ, ਕਰ ਲੈ ਫੋਨ ਹੋਰ। ਹੋਰ
ਹਾਂਜੀ।
ਚੱਲ ਬਹੁਤੀ ਗੱਲ ਹੈ, ਜੇ 10 ਲੱਗਣ ਡਈ ਹੈ ਤੇ ਗੋਲਡੀ ਨਾਲ ਕਿਤੇ ਘੁੰਮ ਫਿਰਿਆ ਜਾ ਕੇ, ਫਿਰ ਕੀ ਹੋਇਆ?
ਹਾਂਜੀ ਹਾਂਜੀ ਛੋਟੀ ਮੰਮੀ।
ਤੇ ਰਿਹਾ ਨਾਸ਼ਤੇ ਪਾਣੀ ਦਾ, ਤੇ ਤੁਸੀਂ ਦੋਨੇ ਜਾਣੇ ਭਾਵੇਂ ਬਾਹਰ ਨਾਸ਼ਤਾ ਕਰ ਲਵੋ ਦੋਨੇ ਜਾਣੇ, ਨਾਲੇ ਘੁੰਮ ਫਿਰਨ, ਨਾਲੇ ਬੱਚਿਆਂ ਦਾ ਦਿਲ ਲੱਗ ਜਾਏਗਾ।
ਹਾਂ, ਜਿਸ ਤਰ੍ਹਾਂ ਨਾਲ ਦਿਲ ਕਰਦਾ।
ਜਿਸ ਤਰ੍ਹਾਂ ਨਾਲ ਤੇਰਾ ਦਿਲ ਕਰਦਾ ਨਾ ਬੇਟਾ, ਤੂੰ ਘੁੰਮ ਫਿਰਿਆ ਜਾ ਕੇ, ਸਾਡੇ ਮੂੰਹ ਵੱਲ ਨਾ ਵੇਖਿਆ। ਅਸੀਂ ਤੇ ਦਰਾਣੀ ਜਠਾਣੀ ਨੇ ਏਦਾਂ ਹੀ ਆ, ਜੋ ਦਿਲ ਕੀਤਾ ਬਣਾ ਕੇ ਖਾ ਪੀ ਲੈਣਾ।
ਨਾਲੇ ਜਿਹੜੀ ਚੀਜ਼ ਦੀ ਤੈਨੂੰ ਜ਼ਰੂਰਤ ਹੋਵੇ ਤਾਂ ਖੁੱਲ ਕੇ ਕਹਿਣਾ, ਝੱਕਣਾ ਨਹੀਂ ਬਿਲਕੁਲ ਕਿਸੇ ਗੱਲ ਲਈ।
ਹਾਂ,
ਹਾਂਜੀ
ਤੇਰਾ ਆਪਣਾ ਘਰ ਆ, ਹੁਣ ਇੱਥੇ ਹੀ ਰਹਿਣਾ ਪੁੱਤਰ। ਜਿਹੜੀ ਚੀਜ਼ ਦੀ ਜ਼ਰੂਰਤ ਹੈ ਤੂੰ ਦੱਸ ਸਾਨੂੰ ਕੀ ਚਾਹੀਦਾ।
ਖਾਣ ਪੀਣ ਵੱਲੋਂ ਕਿਸੇ ਵੱਲੋਂ ਨਹੀਂ ਕਰਨਾ, ਜੋ ਤੇਰਾ ਦਿਲ ਕਰੇ ਨਾ, ਉਹਨਾਂ ਨੂੰ ਨਹੀਂ ਨਾ ਦੱਸਣਾ, ਤੂੰ ਮੈਨੂੰ ਦੱਸਿਆ ਕਰ ਕਿ ਚਾਚੀ ਜੀ ਮੈਂ ਇਹ ਖਾਣਾ ਵਾ, ਮੈਂ ਇਹ ਖਾਣਾ।
ਹਾਂ, ਨਹੀਂ ਦੱਸਦਾ
ਚਲੋ ਉਹ ਵਿਚਾਰੇ ਫਿਰ ਵੀ ਕਿਸੇ ਵੇਲੇ ਬੈਠੇ ਹੁੰਦੇ, ਮੈਂ ਤੇ ਰਸੋਈ 'ਚ ਲੱਗੀ ਹੀ ਹੁੰਦੀ ਹਾਂ। ਜੋ ਤੇਰਾ ਦਿਲ ਕਰਦਾ ਵਾ, ਬਿਲਕੁਲ ਨਹੀਂ ਝੱਕਣਾ ਝੁਕਣਾ ਕਿਸੇ ਕਿਸਮ ਦਾ ਵੀ ਹੋਵੇ। ਜਾਂ ਤੂੰ ਆਉਂ ਕਰਿਆ ਕਰ, ਜੋ ਸਵੇਰੇ ਨਾਸ਼ਤਾ ਕਰਨਾ ਤੂੰ ਮੈਨੂੰ ਰਾਤੀ ਦੱਸ ਦਿਆ ਕਰ, ਸਵੇਰੇ ਮੈਂ ਉਹ ਬਣਾ ਦੇਣਾ ਕਰਨਾ ਵਾ, ਤੇ ਤੇਰੇ ਬਹਾਨੇ ਅਸੀਂ ਵੀ ਖਾ ਲਾਂ ਕਰਾਂਗੇ।
ਤੇ ਹੋਰ ਕੀ, ਜਲਦੀ ਉਹੀ ਬਣ ਜਾਣਾ ਤੇਰੇ। ਹੋਰ ਕੀ,
ਸਗੋਂ ਅੱਜ ਕੱਲ੍ਹ ਦੇ ਹਿਸਾਬ ਨਾਲ ਜ਼ਰੂਰੀ ਅਸੀਂ ਪਰੌਂਠੀਆਂ ਪਰੌਂਠੀਆਂ ਖਾਣੀਆਂ? ਆਲੂ ਵਾਲੀ ਬਣਾ ਲੈ, ਗੋਭੀ ਵਾਲੀ ਬਣਾ ਲੈ, ਤੇਰੇ ਹਿਸਾਬ ਨਾਲ ਅਸੀਂ ਵੀ ਨਾਸ਼ਤੇ ਕਰਾਂਗੇ, ਵਧੀਆ ਵਧੀਆ ਚੀਜ਼ਾਂ ਖਾਵਾਂਗੇ।
ਅਸੀਂ ਵੀ ਉਹੀ ਖਾ ਲਿਆ ਕਰਾਂਗੇ। ਹਾਂ,
ਇਸ ਤਰ੍ਹਾਂ ਬੇਟਾ ਤੁਸੀਂ ਨਾ ਦੋਨੇ ਜਾਣੇ ਘੁੰਮ ਫਿਰ ਆਓ, ਤੇ ਉੱਪਰ ਗੋਲਡੀ ਉੱਪਰ ਹੀ ਹੈਗਾ ਵਾ ਹੈ, ਤੇ ਉਹਨਾਂ ਨੂੰ ਕਹਿ ਤੂੰ ਚਲੇ ਜਾ, ਜੇ ਤੂੰ ਨਹੀਂ ਕਹਿਣਾ ਤੇ ਮੈਂ ਕਹਿ ਦਾਂ ਗੋਲਡੀ ਨੂੰ।
ਹਾਂਜੀ ਹਾਂਜੀ, ਨਹੀਂ ਨਹੀਂ ਛੋਟੀ ਮੰਮੀ, ਕੋਈ ਗੱਲ ਨਹੀਂ, ਮੈਂ ਇਹਨਾਂ ਨੂੰ ਕਹਿ ਦਾਂਗੀ, ਫਿਰ ਵੇਖ ਲੈਣੇ, ਘੁੰਮ ਆਉਂਦੇ ਹਾਂ।
ਚਲੋ ਹੋ ਘੁੰਮ ਆ ਜਾ ਕੇ। ਠੀਕ ਹੈ ਬੇਟਾ, ਠੀਕ ਹੈ।
ਹਾਂਜੀ।
ਨਹੀਂ, ਰੋਟੀ ਪਾਣੀ ਦਾ ਤੇ ਕੁਝ ਸੋਚ ਲਵੋ। ਹੈ ਤੁਹਾਨੂੰ ਘੁੰਮਣ ਫਿਰਨ ਦੀ ਪਈ ਹੋਈ ਹੈ, ਤੁਹਾਨੂੰ ਇੰਨਾ ਨਹੀਂ ਪਤਾ ਲੱਗਦਾ? ਤੁਸੀਂ ਭੁੱਖੀ ਪਾਣੀ, ਮੈਂ ਸਵੇਰ ਦੀ ਬੈਠੀ ਹੋਈ ਆ। ਕੋਈ ਰੋਟੀ ਪਾਣੀ ਬਣਾ ਕੇ ਮੈਨੂੰ ਦਿਓ, ਮੈਂ ਸ਼ੂਗਰ ਦੀ ਮਰੀਜ਼ ਹੈਗੀ ਆ।
ਖਵਾਨੇ ਖਵਾਨੇ।
ਛੋਟੀ ਮੰਮੀ, ਭੁੱਖ ਤੇ ਮੈਨੂੰ ਵੀ ਲੱਗੀ ਹੋਈ ਆ।
ਤੇ ਬੇਟਾ ਤੁਸੀਂ ਬਾਹਰ ਚੱਲੇ, ਤੁਸੀਂ ਆਪੇ ਤੇ ਕਿਹਾ ਬਾਹਰੋਂ ਖਾ ਪੀ ਲੈਂਦੇ ਹਾਂ ਅਸੀਂ, ਬਾਹਰੋਂ ਖਾ ਲਓ ਜਾ ਕੇ।
ਉਹ ਨਾ ਐਕਚੁਅਲੀ ਇਹਨਾਂ ਨੇ, ਮੈਨੂੰ ਯਾਦ ਆਇਆ, ਮੈਨੂੰ ਭੁੱਲ ਗਿਆ ਸੀ ਪਹਿਲਾਂ। ਉਹ ਇਹਨਾਂ ਨੇ ਨਾ ਕਿਤੇ ਕੰਮ ਜਾਣਾ ਵਾ ਤੇ ਇਹਨਾਂ ਨੇ 2-3 ਵਜੇ ਆਉਣਾ ਵਾ, ਤੇ ਫਿਰ ਆਪਾਂ ਸ਼ਾਮੀ ਹੋ ਆਵਾਂਗੇ।
ਅੱਛਾ ਅੱਛਾ, ਕੋਈ ਗੱਲ ਨਹੀਂ ਬੇਟਾ, ਤੂੰ ਮੈਨੂੰ ਪਹਿਲਾਂ ਕਹਿ, ਦੱਸ ਖਾਣਾ ਕੀ ਪਹਿਲਾਂ ਮੈਨੂੰ ਦੱਸ ਤੂੰ।
ਜੋ ਮਰਜ਼ੀ ਬਣਾ ਲਓ।
ਅੱਜ ਤੇਰੀ ਮਨਪਸੰਦ ਦਾ ਬਣਾ ਦਿੰਦੀ ਆ, ਤੂੰ ਜੋ ਖਾਣਾ ਨਾ ਤੂੰ ਮੈਨੂੰ ਦੱਸ, ਮੈਂ 5 ਮਿੰਟਾਂ 'ਚ ਬਣਾ ਦੇਣਾ ਵਾ। ਤੇ ਨਾਲੇ ਝਾਈ ਜੀ ਵਾਸਤੇ ਵੀ ਤੇ ਬਣਾਉਣੀ ਹੀ ਹੈ, ਤੇ ਤੂੰ ਬੋਲ ਫਟਾਫਟ, ਮੈਂ 5 ਮਿੰਟਾਂ 'ਚ ਸਬਜ਼ੀ ਰੋਟੀ ਬਣਾ ਦੇਣੀ ਹੈ, ਜੋ ਤੇਰਾ ਦਿਲ ਕਰਦਾ ਵਾ।
ਮੈਂ ਤੇ ਸਭ ਕੁਝ ਖਾ ਲੈਂਦੀ ਹਾਂ।
ਨਹੀਂ, ਅੱਜ ਤੇਰੀ ਮਨਪਸੰਦ ਦਾ ਬਣਾਉਣਾ। ਤੂੰ ਮੈਨੂੰ ਦੱਸ, ਤੂੰ ਜੋ ਮੇਰੀ ਧੀ ਨੇ ਖਾਣਾ ਮੈਂ ਉਹੀ ਬਣਾਉਣੀ ਹੈ।
ਛੋਟੀ ਮੰਮੀ, ਇਸ ਤਰ੍ਹਾਂ ਕਰਦੇ ਆ, ਤੁਸੀਂ ਪਾਸਤਾ ਬਣਾ ਲਓ, ਉਹ ਛੇਤੀ ਬਣ ਜਾਂਦਾ ਵਾ।
ਸਭ ਤੋਂ ਵਧੀਆ, 2 ਮਿੰਟ 'ਚ ਬਣ ਜਾਣ। ਪਾਸਤੇ ਦੀ ਕਿਹੜੀ ਗੱਲ ਹੈਗੀ? ਕਰੀਮੀ ਬਣਾਵਾਂ, ਕਿਹੜਾ ਬਣਾਵਾਂ?
ਨਹੀਂ, ਸਿੰਪਲ ਹੀ ਬਣਾ ਲਓ, ਕਰੀਮੀ ਕੀ ਬਣਾਉਣਾ।
ਨਹੀਂ, ਥੋੜਾ ਜਿਹਾ ਸ਼ਿਮਲਾ ਮਿਰਚਾਂ ਵਗੈਰਾ ਪਾ ਲੈਣੀ ਹੈ।
ਹਾਂ, ਉਹ ਪਾ ਲਓ, ਪਰ ਮਿਓਨੀਸ ਨਾ ਪਾਇਓ ਵਿੱਚ।
ਹੈਂ? ਚਲ ਨਹੀਂ ਪਾਉਂਦੀ ਚ ਇਹ ਕਿਹੜੀ ਗੱਲ ਹੈ? ਤੂੰ ਜੋ ਖਾਣਾ, ਤੇਰੇ ਬਹਾਨੇ ਅਸੀਂ ਵੀ ਖਾ ਲਾਂਗੀਆਂ। ਸਗੋਂ ਮੈਂ ਬਣਾ ਲੈਣੀ, ਪਾਸਤਾ ਬਣਾ ਲੈਣੀ ਹੈ।
ਤੇ ਆਹ ਕਿਹੜੀ ਬਲਾ ਆ ਗਈ ਫਾਸਤਾ ਹੈ? ਮੈਂ ਤਾਂ ਸੁਣਿਆ ਹੀ ਨਾ, ਅੱਜ ਪਹਿਲੀ ਵਾਰੀ ਹੈ।
ਝਾਈ ਜੀ, ਘਬਰਾਓ ਨਾ, ਤੁਹਾਨੂੰ ਤੁਹਾਡੀ ਰੋਟੀ ਮਿਲ ਜਾਂਦੀ ਹੈ। ਵੈਸੇ ਹਰ ਚੀਜ਼ ਦਾ ਟੇਸਟ ਦੇਖਣਾ ਚਾਹੀਦਾ, ਖਾ ਕੇ ਤੇ ਦੇਖੋ, ਬੜਾ ਸਵਾਦ ਹੁੰਦਾ।
ਹਾਂ, ਮੈਂ ਤਾਂ ਕਦੀ ਅੱਜ ਤੱਕ ਕਦੀ ਖਾਧਾ ਹੀ ਨਹੀਂ, ਮੈਂ ਤਾਂ ਸੁਣਿਆ ਹੀ ਨਾ, ਪਹਿਲੀ ਵਾਰੀ ਹੈ।
ਮੰਜੂ ਬਣਾਉਣ ਲੱਗੀ, ਤੁਹਾਨੂੰ ਖਵਾਉਂਦੀ ਹੈ।
ਅੱਛਾ।
ਹਾਂ, ਤੇ ਖਾ ਕੇ ਦੇਖੋ, ਵੈਸੇ ਤੁਹਾਨੂੰ ਤੁਹਾਡੀ ਰੋਟੀ ਦਿੰਨੇ ਆ, ਤੇ ਰੋਟੀ ਖਾਓ।
ਆਹੋ, ਮੈਂ ਫਾਸਤਾ ਫੂਸਤਾ ਕੋਈ ਨਹੀਂ ਖਾਣਾ, ਮੈਨੂੰ ਸੋ ਰੋਟੀ ਚਾਹੀਦੀ ਹੈ।
ਤੇ ਰੋਟੀ ਉਹ ਦਿੰਨੇ ਆ।
ਆਹ ਦਾਲ ਫੁਲਕਾ ਮੈਨੂੰ ਸੋਹਣੀ ਤਰ੍ਹਾਂ ਬਣਾ ਕੇ ਤੇ ਦਿਓ। ਹਾਂ।
ਠੀਕ ਹੈ, ਦਿੰਨੇ ਆ, ਦਿੰਨੇ।
ਚਾਚੀ ਜੀ, ਇਸ ਤਰ੍ਹਾਂ ਕਰੋ ਕਿ ਦੋ ਦੋ ਚੀਜ਼ਾਂ ਬਣਾਉਣੀਆਂ, ਝਾਈ ਜੀ ਸਹੀ ਕਹਿੰਦੇ ਆ।
ਹੂੰ।
ਤੁਸੀਂ ਇਸ ਤਰ੍ਹਾਂ ਕਰੋ ਕਿ ਮੈਂ ਵੀ ਉਹੀ ਖਾ ਲਾਂਗੀ ਰੋਟੀ।
ਝਾਈ ਨੂੰ ਰੋਟੀ ਮਿਲ ਜਾਂਦੀ ਹੈ। ਪਾਸਤੇ ਦਾ ਕੀ ਹੈ, 2 ਮਿੰਟ, ਜਿੰਨੀ ਤੈਨੂੰ ਪਰੌਂਠੀ ਬਣਨੀ ਉਨੀ ਤੈਨੂੰ ਪਾਸਤਾ ਬਣ ਜਾਣਾ। ਪਾਸਤੇ ਉਹਦੀ ਨਾ ਤੂੰ, ਤੇਰਾ ਜੋ ਦਿਲ ਕਰਦਾ, ਮੈਂ ਪਹਿਲਾਂ ਵੀ ਕਹਿਣ ਡਈ ਆ, ਤੇਰਾ ਜੋ ਦਿਲ ਕਰਦਾ ਤੈਨੂੰ ਅਸੀਂ ਉਹੀ ਖਵਾਉਣਾ ਵਾ। ਐ ਨਹੀਂ ਤੂੰ ਸਹੁਰੇ ਘਰ ਹੈਗੀ ਆ, ਤੇਰਾ ਹੁਣ ਆਪਣਾ ਘਰ ਹੈ। ਪਾਪਾ ਨੂੰ ਕਹਿ ਦਿਆ ਕਰ ਕੋਈ ਵੀ ਚੀਜ਼ ਹੋਵੇ ਕਿ ਪਾਪਾ ਮੈਨੂੰ ਇਹ ਚੀਜ਼ ਲਿਆ ਦਿਓ। ਗੋਲਡੀ ਨੂੰ ਕਹਿ ਦਿਆ ਕਰ ਰਾਤੀ ਕਿ ਮੈਨੂੰ ਇਹ ਚੀਜ਼ ਲਿਆ ਦਿਓ। ਨਾਲੇ ਨਾ ਥੋੜਾ ਸਮਾਨ ਨਾ ਆਪਣੇ ਕਮਰੇ 'ਚ ਵੀ ਰੱਖਿਆ ਕਰੋ, ਕਿਸੇ ਵੇਲੇ ਭੁੱਖ ਲੱਗ ਜਾਂਦੀ ਹੈ।
ਠੀਕ ਹੈ ਚਾਚੀ।
ਠੀਕ ਹੈ ਬੇਟਾ। ਚੱਲ ਬੇਟਾ, ਇਸ ਤਰ੍ਹਾਂ ਮੈਂ ਪਾਸਤਾ ਤੇ ਚਲੋ ਬਣ ਜਾਣਾ ਚਾਹੀਦਾ ਵੀ ਹੋ ਜਾਣੀ ਰੋਟੀ, ਜੇ ਕੁਛ ਨਾਲ ਠੰਡਾ ਠੁੰਡਾ ਜਾਂ ਕੌਫੀ ਜਾਂ ਚਾਹ ਜੋ ਵੀ ਲੈਣਾ ਮੈਨੂੰ ਦੱਸ ਦੇ ਤੂੰ।
ਹਾਂ ਛੋਟੀ ਮੰਮੀ, ਇਸ ਤਰ੍ਹਾਂ ਕਰੋ, ਮੈਨੂੰ ਨਾ ਕੋਲਡ ਕੌਫੀ ਬੜੀ ਪਸੰਦ ਆ, ਤੇ ਤੁਸੀਂ ਨਾ ਕੋਲਡ ਕੌਫੀ ਬਣਾ ਲਓ ਪਾਸਤੇ ਦੇ ਨਾਲ।
ਹਾਏ ਹਾਏ, ਤੂੰ ਝੱਕ ਝੱਕ ਕੇ ਕਿਉਂ ਕਹਿਣ ਡਈ ਆ? ਤੇਰਾ ਜੋ, ਮੈਂ ਤੈਨੂੰ ਪਹਿਲਾਂ ਵੀ ਕਿਹਾ, ਤੇਰਾ ਜੋ ਦਿਲ ਕਰਦਾ ਮੈਨੂੰ ਦਾ। ਕੋਲਡ ਕੌਫੀ ਬਣਾ ਦਿੰਦੇ ਆ ਅਸੀਂ, ਤਿੰਨ ਗਲਾਸ ਬਣਾ ਲੈਣੇ, ਝਾਈ ਵਾਸਤੇ ਚਾਹ ਬਣਾ ਲੈਣੇ, ਝਾਈ ਤੇ ਚਾਹ ਪੀਂਦੀ ਆ।
ਹਾਂ, ਪੁੱਤ, ਤੇਰਾ ਆਪਣਾ ਘਰ ਹੈ, ਤੂੰ ਕੱਲ ਨਹੀਂ ਝੱਕਣਾ ਵਾ। ਜੋ ਦਿਲ ਕਰਦਾ ਤੂੰ ਆਪਣੇ ਹੱਥੀਂ ਵੀ ਪਕਾ ਤੇ ਆਪਣੇ ਖਾ, ਤੇ ਮੰਜੂ ਵੀ ਹੈਗੀ ਬਣਾ, ਮੈਂ ਬਣਾ ਦਿੰਦੀ ਹਾਂ, ਇਹ 'ਚ ਕਿਹੜੀ ਗੱਲ ਹੈ?
ਠੀਕ ਆ ਮੰਮੀ।
ਝੱਕਣਾ ਨਹੀਂ ਬਿਲਕੁਲ ਵੀ, ਜੋ ਟੇਸਟ ਹੈ ਤੂੰ ਖਾਇਆ ਕਰ।
ਆਏ ਮੇਰੇ ਰੱਬਾ, ਔਰ ਤੁਸੀਂ ਕੀ ਚੌਂਕੇ ਚੜ੍ਹਨਾ, ਇਹਨੇ ਤੇ ਤੁਹਾਨੂੰ ਚੌਂਕੇ 'ਤੇ ਚੜਾ ਦਿੱਤਾ। ਕਦੀ ਕਹਿੰਦੀ ਫਾਸਤਾ ਬਣਾ, ਕਦੀ ਕਹਿੰਦੀ ਕੋਲਡ ਕੌਫੀ ਬਣਾ। ਮੈਂ ਤਾਂ ਕਦੀ ਇਹੋ ਜਿਹਾ ਨਾਮ ਹੀ ਨਹੀਂ ਸੀ ਕਦੀ ਸੁਣਿਆ ਹੈ। ਇਹ ਤੇ ਦੱਸ ਦੋਵੇਂ ਜਾਣੀਆਂ ਆਪ ਵੇਖ ਕੰਮ ਕਰਨ ਡਈਆਂ ਨੇ ਤੇ ਅਨੂੰ ਚੌਂਕੇ 'ਤੇ ਚੜ੍ਹਾਉਣ। ਹਾਂ, ਅਨੂੰ ਕਹਿਣ ਰੋਟੀ ਪਾਣੀ ਬਣਾਵੇ ਜੋ ਵੀ ਬਣਾਉਣਾ ਮੈਂ ਹੈਂ। ਮਹਾਰਾਣੀ ਵੇਖ ਕਿਸ ਤਰ੍ਹਾਂ ਬੈਠੀ ਹੋਈ ਹੈ, ਇਹਨੂੰ ਨਹੀਂ ਪਤਾ ਲੱਗਦਾ ਕਿ ਮੈਂ ਘਰ ਦੇ ਕੋਈ ਕੁਛ ਨਾ ਕੁਛ ਕੰਮ ਕੁੰਮ ਕਰਾਂ। ਤੇ ਤੁਸੀਂ ਆਪ ਦੋਵੇਂ ਜਣੀਆਂ ਚੌਂਕੇ 'ਚ ਲੱਗੀਆਂ ਹੁੰਦੀਆਂ ਜੇ ਹੈਂ, ਇਹਦੇ ਤੇ ਕੋਈ ਜ਼ਿੰਮੇਵਾਰੀ ਸੁੱਟੋ, ਇਹਨੂੰ ਵੀ ਪਤਾ ਲੱਗੇ ਕਿ ਮੈਂ ਸਵੇਰੇ ਉੱਠ ਕੇ ਸਾਰਾ ਕੰਮ ਕਰਨਾ। ਮੁੰਡੇ ਕਾਹਦੇ ਲਈ ਵਿਆਹੀ ਦੀ ਹੈ? ਇਸੇ ਕਰਕੇ ਵਿਆਹੀ ਦੀ ਹੈ ਕਿ ਚਲੋ ਕੀ ਨਾ ਲੈਂਦੇ ਨੇ, ਨੂੰਹ ਧੀ ਆਈ ਹੈ ਤੇ ਸੋਹਣੀ ਤਰ੍ਹਾਂ ਚੌਂਕੇ 'ਚ ਆਣ ਕੇ ਤੇ ਕੰਮ ਕੁੰਮ ਕਰੇ।
ਜਦੋਂ ਮੇਰਾ ਵਿਆਹ ਹੋਇਆ ਸੀ ਨਾ, ਤੇ ਮੇਰੀ ਸੱਸ ਨੇ ਮੈਨੂੰ ਦੂਜੇ ਦਿਨ ਬਾਅਦ ਹੀ ਚੌਂਕੇ ਤੇ ਚੜਾ ਦਿੱਤਾ ਸੀ ਤੇ ਆਪ ਸਾਰਾ ਦਿਨ ਬੈਠੇ ਰਹਿੰਦੀ ਸੀ। ਤੇ ਨੂੰਹਾਂ ਕਾਹਦੇ ਲਈ ਲਿਆਈ ਦੀਆਂ? ਨੂੰਹਾਂ ਇਸੇ ਕੰਮ ਨੂੰ ਲਿਆਈ ਦੀਆਂ ਕਿ ਚਲੋ ਘਰ ਚੌਂਕਾ ਸਾਰਾ ਕੁਝ ਉਹ ਆਪ ਕਰਨ ਕੰਮ, ਹੈਂ। ਤੇ ਤੁਸੀਂ ਤੇ ਵੇਖਾਂ ਦੋਵੇਂ ਜਣੀਆਂ ਆਪ ਹੀ ਲੱਗੀਆਂ ਹੁੰਦੀਆਂ ਜੇ ਚੌਂਕੇ ਦੇ ਵਿੱਚ। ਇਹਨੂੰ ਕੁਛ ਕਿਹਾ ਕਰੋ, ਕੋਈ ਨਾ ਕੋਈ ਕੰਮ ਕਰਿਆ ਕਰੇ।
ਝਾਈ ਜੀ, ਫਿਰ ਕੀ ਆ ਜੇ ਅਸੀਂ ਨੂੰਹ ਧੀ ਨੂੰ ਖਵਾ ਪਿਲਾ ਦੇਵਾਂਗੇ? ਸਾਰੀ ਉਮਰ ਇੰਨੇ ਹੀ ਕੰਮ ਕਰਨਾ ਵਾ।
ਆਹੋ।
ਸਾਰੀ ਉਮਰ ਇੰਨੇ ਹੀ ਕੰਮ ਕਰਨਾ ਵਾ।
ਇਸੇ ਨੇ ਕਰਨਾ, ਇੰਨੇ ਹੀ ਘਰ ਸਮੇਟਣਾ।
ਚਲ ਆ ਕਿਰਨ, ਅਸੀਂ ਚੱਲੀਏ 2 ਮਿੰਟ ਰਸੋਈ ਦੇ ਵਿੱਚ।
ਦੋ ਦਿਨ ਰੁੱਕ ਕੇ ਕਰ ਲੇਗੀ ਕੰਮ, ਐਡੀ ਕਿਹੜੀ ਗੱਲ ਹੈਗੀ।
ਚਲ ਆ ਬੇਟਾ, ਵੇਖੀਏ ਅਸੀਂ ਰਸੋਈ 'ਚ।
ਨਹੀਂ ਪੁਸ਼ਪਿੰਦਰ।
ਹਾਂਜੀ।
ਨਹੀਂ, ਆਪਣੀ ਨੂੰਹ ਨੂੰ ਤੂੰ ਸਾਂਭ ਲੈ।
ਕੀ ਹੋਇਆ?
ਹੈਂ, ਉਹ ਛੋਟੀ ਮੰਮੀ, ਛੋਟੀ ਮੰਮੀ ਕਰੀ ਜਾਂਦੀ ਪਈ ਉਹ, ਹੈਂ, ਤੇ ਉਹਦੇ ਮਗਰ ਲੱਗਣ ਡਈ ਉਹ। ਤੇ ਤੂੰ ਚੰਗੀ ਹੋਵੇ ਨਾ ਤੇ ਇਹਨੂੰ ਹੁਣ ਹੀ ਕੰਟਰੋਲ ਕਰ ਲੈ।
ਉਹ ਝਾਈ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਕਿਉਂ ਨਹੀਂ ਗੱਲ ਹੈਗੀ? ਮੈਂ ਤੇ ਸਭ ਕੁਝ ਵੇਖਣ ਡਈ ਆ।
ਨਹੀਂ, ਉਹ ਹੱਸਦੀਆਂ ਖੇਡਦੀਆਂ ਤੁਹਾਨੂੰ ਚੰਗੀਆਂ ਨਹੀਂ ਲੱਗਦੀਆਂ?
ਆਏ, ਮੈਂ ਕਦੋਂ ਕਹਿੰਦੀ ਕਿ ਚੰਗੀਆਂ ਨਹੀਂ ਲੱਗਦੀਆਂ? ਮੈਂ ਤਾਂ ਕਹਿਣ ਡਈ ਆ, ਇੰਨੇ ਇਹਨੂੰ ਹੱਥਾਂ ਤੇ ਪਾ ਲੈਣਾ ਸੀ ਹੌਲੀ ਹੌਲੀ ਤੇ ਤੇਰਾ ਬੁਰਾ ਹਾਲ ਹੋ ਜਾਣਾ ਈ।
ਉਹ ਵਾਹਿਗੁਰੂ ਬੋਲੋ, ਕਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਹੋ?
ਆਹ। ਆ ਜਿਹੜੀ ਮੇਰੀ ਸਹੇਲੀ ਸੀ ਨਾ, ਮੇਰੀ ਸਹੇਲੀ, ਉਹਦੀ ਨੂੰਹ ਵੀ ਜਿਹੜੀ ਹੈਗੀ ਸੀ ਨਾ, ਉਹ ਵੀ ਇੰਝ ਹੀ ਕਰਦੀ ਸੀ। ਉਹ ਚਾਚੇ ਦੇ ਨਾਲ ਮਿਕਸ ਆਪਸ ਵਿੱਚ ਹੋ ਜਾਣਾ ਹੈ, ਤੇ ਉਹਨੇ ਮੁੜ ਕੇ ਸੱਸ ਨੂੰ ਬਿਠਾਇਆ ਇੱਕ ਨੁਕਰੇ, ਤੇ ਉਹ ਹੁਣ ਅੱਜ ਮੱਥੇ ਤੇ ਹੱਥ ਮਾਰ ਮਾਰ ਕੇ ਤੇ ਰੋਣ ਡਈ ਉਹ। ਤੇਰਾ ਨਾ ਉਹੀ ਹਾਲ ਹੋ ਜਾਵੇ।
ਝਾਈ ਜੀ, ਨਹੀਂ ਹੁੰਦਾ, ਤੁਸੀਂ ਐਵੇਂ ਨਾ ਫਿਕਰ ਕਰੋ। ਮੈਨੂੰ ਪਹਿਲਾਂ ਦੱਸੋ, ਤੁਸੀਂ ਜਾਣਾ ਕਦੋਂ?
ਜਾਣਾ?
ਹਾਂ, ਤੇ ਘਰ ਨਹੀਂ ਜਾਣਾ ਆਪਣੇ?
ਹਾਏ ਹਾਏ। ਨਹੀਂ, ਮੈਂ ਅਜੇ ਨਹੀਂ ਜਾਣਾ। ਮੈਂ ਤਾਂ ਤੇਰੇ ਭਲੇ ਲਈ ਕਹਿਣ ਡਈ ਆ। ਜਿਸ ਵੇਲੇ ਤੈਨੂੰ ਇਹ ਗੱਲਾਂ ਸਾਰੀ ਅਹਿਸਾਸ ਹੋਇਆ ਨਾ, ਤੈਨੂੰ ਪਤਾ ਲੱਗਾ, ਤੇ ਫਿਰ ਤੂੰ ਮੱਥੇ ਤੇ ਹੱਥ ਮਾਰ ਕੇ ਰੋਣਾ ਕਿ ਮੈਨੂੰ ਇਹ ਚੰਗਾ ਕਹਿਣ ਡਈ ਸੀ, ਤੂੰ ਤੇ ਮੈਨੂੰ ਕੱਢਣ ਤੇ ਲੱਕ ਬੰਨਿਆ ਆਵੇ।
ਤੇ ਝਾਈ ਜੀ, ਆਪਣੇ ਘਰ ਤੇ ਜਾਣਾ ਹੀ ਹੈ।
ਹਾਂ।
ਤੁਸੀਂ ਇੱਥੇ ਰਹਿੰਦੇ ਥੋੜੀ ਚੰਗੇ ਲੱਗਦੇ ਹੋ।
ਆਇਆ ਤੇ ਫਿਰ ਕੀ, ਜੇ ਮੈਂ 4 ਦਿਨ ਆ ਹੀ ਗਈ ਆ ਤੇ ਉੱਥੇ ਕਿਹੜੀ ਗੱਲ ਹੈਗੀ ਆ?
ਬਹੁਤ ਵਧੀਆ ਸੂਟ ਲੱਗਣ ਡਿਆ।
ਚੂੜਾ ਸੋਹਣਾ ਲੱਗਣ ਡਿਆ ਨਾ।
ਬਹੁਤ ਵਧੀਆ। ਤੇਰੇ ਜਦੋਂ ਅੰਕਲ ਗੁੱਸੇ 'ਚ ਹੁੰਦੇ ਸੀ ਨਾ, ਤੇ ਭਲਾ ਵਾਹਵਾ ਬੋਲ ਲੈਂਦੇ ਸੀ।
ਨਹੀਂ, ਇਸ ਤਰ੍ਹਾਂ ਨਹੀਂ ਕੁਛ ਹੈਗਾ, ਕੋਈ ਐਸਾ ਹੋ ਹੀ ਨਹੀਂ ਸਕਦਾ ਇਸ ਤਰ੍ਹਾਂ, ਇਸ ਤਰ੍ਹਾਂ ਨਹੀਂ ਹੋ ਸਕਦਾ ਕਿਤੇ।
ਚਾਚੀ, ਚਾਬੀ ਗੱਡੀ ਦੀ ਕਿੱਥੇ ਆ?
ਪਹਿਲਾਂ ਮੇਰੀ ਗੱਲ ਸੁਣ ਇੱਥੇ ਬਹਿ ਕੇ।
ਦੱਸੋ।
ਕਿੱਥੇ ਚੱਲਿਆ ਮੈਂ?
ਆਫਿਸ।
ਆਫਿਸ ਤੇ ਤੂੰ ਛੁੱਟੀਆਂ ਲਿੱਤੀਆਂ ਹੀ ਆ ਮੈਂ।
ਮੈਨੂੰ ਨਾ ਕੋਈ ਜ਼ਰੂਰੀ ਕੰਮ ਹੈਗਾ।
ਸਾਰੇ ਕੰਮ ਛੱਡ ਪਹਿਲਾਂ, ਕਿੰਨੇ ਦਿਨ ਹੋ ਗਏ ਤੇਰੇ ਵਿਆਹ ਨੂੰ?
ਹਫਤਾ ਹੋ ਗਿਆ।
ਹਫਤਾ? ਹਫਤਾ ਕਿਤੇ ਭੁੱਲ ਗਿਆ ਭਾਈ, 5 ਦਿਨ ਹੋਏ ਸਾਰੇ।
ਆ ਆਈਡੀਆ ਹੀ ਮੈਂ ਕਿਹਾ ਵਾ।
ਚਲ ਆਈਡੀਆ ਕਿਹਾ ਨਾ, ਪਹਿਲਾਂ ਨਾ ਕੁੜੀ ਨੂੰ ਕਿਤੇ ਘੁਮਾਉਣ ਫਿਰਾਉਣ ਲੈ ਕੇ ਜਾ। ਉਹ ਸੰਗਦੀ ਮਾਰੀ ਸਾਨੂੰ ਕੁਛ ਕਹਿੰਦੀ ਨਹੀਂ। ਸਵੇਰੇ ਉਹਨੂੰ ਕੁੜੀ ਨੂੰ ਭੁੱਖ ਲੱਗੀ ਹੋਈ ਸੀ।
ਨਹੀਂ, ਉਹਨੇ ਕੀਤੀ ਗੱਲ, ਮੈਂ ਉਹਨੂੰ ਕਿਹਾ ਵਾ ਕਿ ਆਂਦੀ ਚਾਚੀ ਆਂਦੇ ਕਿਤੇ ਘੁੰਮ ਆਓ, ਤੇ ਮੈਂ ਉਹਨੂੰ ਕਿਹਾ 2 ਕੁ ਵਜੇ ਤੱਕ ਮੈਂ ਆਉਣਾ ਵਾ, ਫਿਰ ਚੱਲ ਪੈਂਦੇ।
ਹੂੰ ਹੂੰ ਮੇਰੀ ਗੱਲ ਸੁਣ, 2-2 ਵਜੇ ਕੁਛ ਵੀ ਨਹੀਂ, 2 ਵਜੇ ਜਾਏਗਾ, 2:30 2:45 ਵੱਜ ਜਾਣੇ, ਤੇ ਕੀ ਘੁਮਾਏਗਾ ਤੇ ਕੀ ਉਹਨੂੰ ਕਰੇਗਾ? ਹੁਣ ਕੁੜੀ ਨੂੰ ਲੈ ਕੇ ਜਾ ਨਾਲ, ਉਹ ਸਾਡੇ ਪਿੱਛੇ ਨਹੀਂ ਆਈ ਹੋਈ। ਚਲੋ ਸਾਡੀ ਵੀ ਪੂਰੀ ਉਹਨੇ ਇੱਜ਼ਤ ਕਰਦੀ ਪਈ, ਸੇਵਾ ਕਰਦੀ ਪਈ ਹੈ। ਚਲੋ ਸੇਵਾ ਕੀ ਹੈ ਜੇ, ਚਲੋ ਉਹਨੇ ਕਰਨੀ ਹੈ, ਅਸੀਂ ਉਹਨੂੰ ਕਰਦੇ ਹਾਂ, ਪਰ ਕਹਿਣ ਦਾ ਮੇਰੇ ਦਾ ਇਹ ਮਤਲਬ ਹੈ, ਕੁੜੀ ਨੂੰ ਜਾਣੀ ਕਿ ਘੁਮਾ ਫਿਰਾ, ਤੇਰੇ ਨਾਲ ਮਿਕਸਅਪ ਹੋਵੇ, ਤੁਹਾਡਾ ਮੀਆਂ ਬੀਬੀ ਦਾ ਪਿਆਰ ਬਣਿਆ ਰਹਿੰਦਾ ਬੇਟਾ। ਇੱਦਾਂ ਕੁਛ ਗੱਲਾਂ ਐਸੀਆਂ ਹੁੰਦੀਆਂ ਸਾਡੇ ਸਾਹਮਣੇ ਨਹੀਂ ਉਹ ਕਰ ਸਕਦੀ। ਤੁਸੀਂ ਜਾਓ ਬਾਹਰ, ਹੱਸੋ ਖੇਡੋ, ਜੋ ਮਰਜ਼ੀ ਕਰੋ।
ਮੈਂ ਮਨਾ ਤੇ ਕੀਤਾ ਨਹੀਂ, ਮੈਂ ਕਿਹਾ 2 ਕੁ ਵਜੇ ਚੱਲਦਾ।
ਨਹੀਂ, 2 ਵਜੇ ਨਹੀਂ, ਉਹ ਮੈਂ ਕੁੜੀ ਨੂੰ ਕਹਿ ਦਿੰਦੀ ਹਾਂ, ਉਹ ਤਿਆਰ ਹੁੰਦੀ ਹੈ ਤੇ ਉਹਨੂੰ ਸੋਹਣਾ ਘੁਮਾ ਫਿਰਾ ਕੇ ਆਓ, 5-6 ਘੰਟੇ ਲਾਵੋ ਬਾਹਰ, ਕੁਛ ਨਹੀਂ ਹੁੰਦਾ।
ਚਲੋ ਮੈਂ ਚਾਚੀ ਕਹਿ ਦੋ ਫਿਰ ਤੁਸੀਂ, ਉਹ ਤਿਆਰ ਹੋ ਜਾਏ ਤੇ ਮੈਂ ਫਿਰ ਚੱਲਦਾ।
ਹਾਂ ਚੱਲ ਮੇਰੀ 2 ਮਿੰਟ ਗੱਲ ਸੁਣ, ਕੁੜੀ ਨੂੰ ਨਾ ਖੁਸ਼ ਰੱਖੀ ਬੇਟਾ, ਉਹ ਬਗਾਨਾ ਘਰ ਛੱਡ ਕੇ ਆਈ ਹੋਈ ਹੈ, ਕਿਹਦੇ ਪਿੱਛੇ ਆਈ ਹੈ?
ਹੂੰ, ਨਹੀਂ ਸਹੀ ਗੱਲ ਹੈ।
ਸਾਡੇ ਪਿੱਛੇ ਆਈ ਹੈ ਨਾ, ਤੇ ਜੇ ਅਸੀਂ ਵੀ ਉਹਨੂੰ ਪਿਆਰ ਦੇਵਾਂਗੇ ਤੇ ਕੀ ਫਾਇਦਾ ਸਾਡਾ?
ਹੂੰ।
ਆ ਜਾ ਕੇ ਤੇਰੀ ਮੰਮੀ ਤੇ ਮੈਂ ਹੀ ਆ ਨਾ ਦੋਨੇ ਘਰ ਦੇ ਵਿੱਚ, ਹੋਰ ਕੌਣ ਹੈਗਾ?
ਜੀ ਜੀ।
ਚਲੋ ਨਾਨੀ ਦੇ ਤੇ ਤੈਨੂੰ ਸੁਭਾਅ ਦਾ ਪਤਾ ਹੀ ਹੈ, ਉਹ ਉੱਚਾ ਨੀਵਾਂ ਬੋਲ ਪੈਂਦੇ ਆ, ਤੇ ਪਰ ਅਸੀਂ ਨਹੀਂ ਇਹ ਕੁੜੀ ਨੂੰ ਮਹਿਸੂਸ ਹੋਣ ਦੇਣਾ।
ਹੂੰ।
ਨਾਨੀ ਦਾ ਕੀ ਹੈ, 2 ਦਿਨ ਹੋਰ ਰਹਿ ਲੇਗੀ, 4 ਦਿਨ, ਹਫਤਾ ਲਾ ਲੇਗੀ ਵੱਧ ਤੋਂ ਵੱਧ ਜ਼ਿਆਦਾ।
ਨਹੀਂ ਨਹੀਂ, ਮੇਰਾ ਸੁਭਾਅ ਹੀ ਨਹੀਂ ਚਾਚੀ ਇਸ ਤਰ੍ਹਾਂ ਦਾ ਹੈਗਾ। ਮੈਨੂੰ ਪਤਾ ਵਾ ਕਿ ਉਹ ਵੇਖੋ ਸਾਰਾ ਕੁਛ ਛੱਡ ਕੇ ਆਪਣਾ ਪਿੱਛੇ ਪਰਿਵਾਰ, ਇੰਨੇ ਸਾਲ ਦਾ ਪਿਆਰ ਛੱਡ ਕੇ ਆਈ ਹੁੰਦੀ ਆ, ਤੇ ਉਹਨੂੰ ਆਪਾਂ ਆਉਂਦਿਆਂ ਕੋਈ ਬੇਗਾਨਾ ਥੋੜ੍ਹੀ ਮਹਿਸੂਸ ਕਰਾਉਣਾ, ਆਪਣਾ ਹੀ ਮਹਿਸੂਸ ਕਰਾਉਣਾ ਵਾ।
ਆ ਹੋਰ ਤੇ ਹੋਰ ਬਿਲਕੁਲ ਨਹੀਂ, ਬਿਲਕੁਲ ਬਿਲਕੁਲ।
ਤੇ ਮੈਂ ਫੀਲਿੰਗਸ ਦੀ ਕਦਰ ਕਰਦਾ ਵਾਂ, ਤੇ ਕੋਈ ਨਹੀਂ, ਤੁਸੀਂ ਕਹੋ ਉਹਨੂੰ ਤੇ ਮੈਂ ਵੀ ਫਿਰ ਚੇਂਜ ਕਰਕੇ ਨਾ ਤੇ ਫਿਰ ਚੱਲਦਾ।
ਹੂੰ ਉਹਨੂੰ ਹਾਂ ਉਹਨੂੰ ਹਾਂ ਚੇਂਜ ਕਰ ਲੈ, ਤੇ ਜੋ ਕੁੜੀ ਕਵੇਗੀ ਨਾ ਉਹਨੂੰ ਖਵਾ ਪਿਲਾ ਲਿਆਈ ਹੈਂ, ਇਸ ਤਰ੍ਹਾਂ ਕਰ ਲਈ।
ਇਸ ਤਰ੍ਹਾਂ ਹੀ, ਇਸ ਤਰ੍ਹਾਂ ਹੀ ਹੋਊਗਾ।
ਤੇ ਬਾਕੀ ਮੈਂ ਮੰਮੀ ਤੇਰੀ ਨੂੰ ਆਪੇ ਰੋਟੀ ਰੂਟੀ ਅਸੀਂ ਆਪੇ ਖਾ ਲਾਂਗੇ ਦੋਨੇ ਜਾਣੇ।
ਠੀਕ ਹੈ, ਇਸ ਤਰ੍ਹਾਂ ਹੀ ਹੋਊ।
ਚੱਲ ਠੀਕ ਹੈ ਬੇਟਾ, ਤੇ ਜਾਓ, ਤੇ ਮੈਂ ਤੇਰੇ ਫਿਰ ਮੰਮੀ ਨੂੰ ਵੀ ਬੋਲ ਦਿੰਨੀ ਆ ਤੇ ਗੋਲਡੀ ਹੁਣੇ ਚਲਾ ਗਿਆ ਵਾ।
ਹਾਂਜੀ ਹਾਂਜੀ। ਠੀਕ ਹੈ। ਠੀਕ ਹੈ।
ਠੀਕ, ਚੱਲ ਤੂੰ ਤਿਆਰ ਤਿਉਰ ਹੋ ਜਾ ਚੰਗੀ ਤਰ੍ਹਾਂ ਹੈਂ, ਤੇ ਹੋ ਜਾ ਹੈਂ, ਤੇ ਗੱਡੀ ਲੈ ਜੀ ਬੇਟਾ ਨਾਲ।
ਹਾਂਜੀ, ਆ ਮੈਂ ਚੱਲਿਆ। ਜੀ ਜੀ ਜੀ।
ਠੀਕ ਹੈ।
ਨਹੀਂ, ਜਿਹੜੇ ਕੰਮ ਤੈਨੂੰ ਕਰਨੇ ਚਾਹੀਦੇ ਸੀ ਨਾ, ਤੇ ਉਹ ਵੇਖ ਲਾ ਮੰਜੂ ਕਰਨ ਡਈ ਓ ਹੈ, ਤੇ ਆਪੇ ਉਹਨੇ ਚਾਚੀ ਚਾਚੀ ਕਹਿਣਾ ਹੈ ਨਾ। ਤੂੰ ਭੋਲੀ ਦੀ ਭੋਲੀ ਹੋ ਰਹੀ, ਸਾਰੀ ਉਮਰ ਤੂੰ ਭੋਲੀ ਦੀ ਭੋਲੀ ਹੀ ਬਣੀ ਰਹਿਣਾ ਮੈਂ, ਤੈਨੂੰ ਨਹੀਂ ਕੁਛ ਵੀ ਪਤਾ ਲੱਗਦਾ ਪਿਆ।
ਝਾਈ ਜੀ, ਇਹੋ ਜਿਹੀਆਂ ਗੱਲਾਂ ਮੇਰੇ ਦਿਮਾਗ 'ਚ ਨਾ ਵਾੜੋ ਐਵੇਂ। ਕੋਈ ਗੱਲ ਨਹੀਂ ਇਹੋ ਜਿਹੀ। ਮੰਜੂ ਬਹੁਤ ਚੰਗੀ ਹੈ, ਬਹੁਤ ਪਿਆਰ ਕਰਦੀ ਹੈ, ਮੈਨੂੰ ਵੀ ਕਰਦੀ, ਬੱਚਿਆਂ ਨੂੰ ਵੀ ਬਹੁਤ ਪਿਆਰ ਕਰਦੀ ਹੈ।
ਆਪੇ ਫਿਰ ਤੈਨੂੰ ਪਤਾ ਲੱਗ ਜਾਏਗਾ ਨਾ।
ਨਹੀਂ, ਇਹੋ ਜਿਹੀ ਨਹੀਂ ਮੰਜੂ, ਮੈਨੂੰ ਪਤਾ ਹੈਗਾ। ਤੁਸੀਂ ਐਵੇਂ ਨਾ ਇਹੋ ਜਿਹੀਆਂ ਗੱਲਾਂ ਮੇਰੇ ਦਿਮਾਗ 'ਚ ਘੁਸੇੜੀ ਜਾਂਦੇ, ਘੁਸੇੜੀ, ਛੱਡਦੇ ਹੀ ਨਹੀਂ ਗੱਲ ਨੂੰ ਤੁਸੀਂ। ਤੰਗ ਪੈ ਗਈ ਮੈਂ ਤੇ ਤੁਹਾਡੀਆਂ ਗੱਲਾਂ ਸੁਣ ਸੁਣ।
ਮੈਂ ਤੇ ਤੇਰੇ ਫਾਇਦੇ ਲਈ ਕਹਿਣ ਡਈ ਆ, ਅੱਗੋਂ ਵੇਖ ਲੈ ਤੇਰੀ ਮਰਜ਼ੀ।
ਮੇਰਾ ਫਾਇਦਾ ਨਾ ਬਹੁਤਾ ਸੋਚਿਆ ਕਰੋ।
ਤੇ ਇਹ ਨਹੀਂ ਸਮਝ ਆਣ ਡਈ ਕਿ ਉਹਨੇ ਦੋਵਾਂ ਜਣਿਆਂ ਨੂੰ ਹੱਥਾਂ ਦੇ ਪਾ ਲਿਆ ਆ ਵੈ ਹੈ। ਤੈਨੂੰ ਕੱਖ ਨਹੀਂ ਪਤਾ ਲੱਗਦਾ ਕਿ ਤੂੰ ਭੋਲੀ ਦੀ ਭੋਲੀ ਹੋ ਰਹਿਣਾ ਸਾਰੀ ਉਮਰ, ਤੇ ਜੇ ਬਾਅਦ ਵਿੱਚ ਮੇਰੇ ਕੋਲ ਆਈ ਨਾ ਤੇ ਫੇਰ ਤੈਨੂੰ ਪਤਾ ਲੱਗਣਾ। ਇੱਥੇ ਬੈਠੀ ਰਿਹਾ ਕਰੀ।
ਉਹ ਝਾਈ, ਨਹੀਂ ਆਂਦੀ ਤੁਹਾਡੇ ਕੋਲ, ਨਹੀਂ ਆਂਦੀ, ਕੁਝ ਨਹੀਂ ਇਹੋ ਜਿਹਾ ਹੋਣਾ। ਤੁਸੀਂ ਐਵੇਂ ਘਬਰਾਹਟ ਪਾਈ ਮੈਨੂੰ।
ਆਹੋ, ਕਾਹਦੀ ਘਬਰਾਹਟ ਪਾਈ ਹੈ?
ਸਗੋਂ ਮੇਰਾ ਦਿਮਾਗ ਪਰੇਸ਼ਾਨ ਹੋ ਜਾਂਦਾ, ਦਿਮਾਗ ਸ਼ਾਂਤੀ ਨਾਲ ਮੈਂ ਬੈਠੀ ਹੁੰਨੀ, ਬੋਲੀ ਜਾਂਦੇ, ਬੋਲੀ ਜਾਂਦੇ। ਆਪਣਾ ਸੁਭਾਅ ਥੋੜਾ ਬਦਲੋ।
ਆਹ ਮੈਂ ਤੇ ਤੇਰੇ ਫਾਇਦੇ ਲਈ ਕਹਿਣ ਡਈ ਆ।
ਉਹ ਮੇਰਾ ਫਾਇਦਾ ਨਾ ਸੋਚੋ, ਆਪਣਾ ਫਾਇਦਾ ਮੈਂ ਆਪੇ ਦੇਖ ਲਾਂਗੀ।
ਆ ਚੱਲ ਫਿਰ ਦੇਖਦੀ ਰਹਿ ਫਿਰ, ਮੈਂ ਚੱਲੀ ਆਂ।
ਐਵੇਂ ਹੀ ਬੋਲੀ ਜਾਂਦੇ, ਬੋਲੀ ਜਾਂਦੇ, ਛੱਡਦੇ ਹੀ ਨਹੀਂ ਗੱਲ ਨੂੰ। ਝਾਈ ਨੇ ਤਾਂ ਮੇਰੇ ਦਿਮਾਗ ਤੇ ਪਰੇਸ਼ਾਨੀ ਪਾਤੀ, ਇੰਨੀ ਟੈਨਸ਼ਨ ਹੈ, ਕਿਤੇ ਗੱਲਾਂ ਸਹੀ ਤੇ ਨਹੀਂ ਆ ਝਾਈ ਦੀਆਂ। ਸਾਰੀ ਉਮਰ ਹੰਢਾਈ, ਹੋ ਸਕਦਾ ਠੀਕ ਹੀ ਕਹਿੰਦੇ ਹੋਣ, ਪਰ ਮੈਨੂੰ ਸਮਝ ਨਹੀਂ ਲੱਗਦੀ ਵੀ ਕੀ ਕਰਾਂ ਤੇ ਕੀ ਨਾ ਕਰਾਂ। ਪਰ ਮੰਜੂ ਇਹ ਕੁਛ ਕਰ ਨਹੀਂ ਸਕਦੀ, ਮੈਨੂੰ ਪਤਾ ਮੇਰੇ ਨਾਲ ਨਹੀਂ ਕਰ ਸਕਦੀ। ਜੋ ਮੈਨੂੰ ਪਿਆਰ ਕਰਦੀ, ਮੈਂ ਵੀ ਬਹੁਤ ਪਿਆਰ ਕਰਦੀ। ਸਾਡਾ ਪਰਿਵਾਰ ਇੱਕ ਹੈ, ਮੈਂ ਕੋਈ ਸੋਚਾਂ ਇਹਨਾਂ ਗੱਲਾਂ ਨੂੰ। ਦੇਖੀ ਜਾਏਗੀ ਜੋ ਹੋਏਗਾ।
ਕਿੰਨੇ ਦਿਨ ਹੋ ਗਏ ਆ, ਮੈਂ ਮੰਮੀ ਨਾਲ ਗੱਲ ਨਹੀਂ ਕੀਤੀ। ਮੈਂ ਤੇ ਵੈਸੇ ਬੋਰ ਹੋਣ ਦੀ ਸੀ ਤੇ ਮੰਮੀ ਦਾ ਫੋਨ ਵੀ ਨਹੀਂ ਆਇਆ। ਉਹ ਸੋਚਦੇ ਹੋਣੇ ਆ ਮੈਂ ਬਿਜ਼ੀ ਆ। ਇਸ ਤਰ੍ਹਾਂ ਕਰਦੀ ਆ, ਅੱਜ ਨਾ ਮੈਂ ਮੰਮੀ ਨੂੰ ਕਾਲ ਕਰ ਹੀ ਲੈਂਦੀ ਆ, ਵੇਖਾਂ ਤੇ ਸਹੀ ਕੀ ਕਰਨ ਦੇ ਆ। ਚੁੱਕ ਲੈਣ ਸਹੀ, ਇੱਕ ਤੇ ਫੋਨ ਆ ਇਹਨਾਂ ਦਾ, ਚੁੱਕਦੇ ਨਹੀਂ ਛੇਤੀ। ਚੁੱਕ ਲਓ ਨਾ।
ਫੋਨ ਵੱਜੀ ਜਾਂਦੇ ਆ, ਚੁੱਕਣ ਨਹੀਂ ਦੇ।
ਹੈਲੋ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤਰ, ਸਤਿ ਸ਼੍ਰੀ ਅਕਾਲ। ਕੀ ਹਾਲ ਮੇਰੀ ਧੀ ਦਾ?
ਮੇਰਾ ਤੇ ਵਧੀਆ ਮੰਮੀ, ਵੇਖ ਲਓ ਤੁਸੀਂ ਬਦਲ ਗਏ ਜੇ।
ਬਦਲ ਗਈ?
ਤੇ ਹੋਰ, ਇੰਨੇ ਦਿਨ ਹੋ ਗਏ ਆ, ਮੈਨੂੰ ਫੋਨ ਨਹੀਂ ਕੀਤਾ ਹਜੇ ਤੱਕ ਤੁਸੀਂ।
ਪੁੱਤਰ, ਮੇਰੀ ਤੇਰੀ ਸੱਸ ਨਾਲ ਗੱਲ ਹੋਈ ਸੀ ਤੇ ਗੋਲਡੀ ਨਾਲ ਵੀ ਗੱਲ ਹੋਈ ਸੀ। ਮੈਂ ਇਸ ਕਰਕੇ ਨੀ ਤੈਨੂੰ ਫੋਨ ਕੀਤਾ ਕਿ ਤੂੰ ਬਿਜ਼ੀ ਹੋਏਂਗੀ। ਜਦੋਂ ਧੀਆਂ ਵਿਆਹੀਆਂ ਜਾਂਦੀਆਂ ਨਾ, ਕੋਈ ਆ ਗਿਆ ਕੋਈ ਚਲੇ ਗਿਆ, ਇਹ ਹੁੰਦਾ ਹੈ।
ਉਹ ਮੰਮੀ, ਤੁਸੀਂ ਉਹਨਾਂ ਨਾਲ ਗੱਲ ਕਰ ਲਈ ਪਰ ਮੇਰੇ ਨਾਲ ਨਹੀਂ ਗੱਲ ਕੀਤੀ।
ਚੱਲ ਪੁੱਤਰ, ਪਤਾ ਤੇ ਲੱਗ ਗਿਆ ਨਾ ਮੈਨੂੰ ਕਿ ਮੇਰੀ ਧੀ ਠੀਕ ਆ, ਖੁਸ਼ ਆ।
ਹਾਂਜੀ ਹਾਂਜੀ ਮੰਮੀ, ਬਹੁਤ ਵਧੀਆ, ਸਾਰੇ ਇੱਥੇ ਮੇਰਾ ਬੜਾ ਖਿਆਲ ਰੱਖਦੇ ਆ।
ਵਧੀਆ ਗੱਲ ਹੈ ਪੁੱਤ, ਤੂੰ ਉਹਨਾਂ ਦੀ ਜ਼ਿੰਮੇਵਾਰੀ ਆ, ਉਹਨਾਂ ਨੇ ਧਿਆਨ ਰੱਖਣਾ ਹੀ ਰੱਖਣਾ। ਨਾਲੇ ਬੜੇ ਹੀ ਚੰਗੇ ਆ ਸਾਰੇ ਜਾਣੇ। ਮੇਰੀ ਤੇਰੀ ਸੱਸ ਨਾਲ ਗੱਲ ਹੋਈ, ਤੇਰੀ ਸੱਸ ਤਾਂ ਤੇਰੀਆਂ ਤਾਰੀਫਾਂ ਹੀ ਕਰੀ ਜਾਂਦੀ ਆ, ਤੇ ਗੋਲਡੀ ਉਹਦੀਆਂ ਤੇ ਕਿਆ ਬਾਤਾਂ ਪੁੱਤ।
ਹਾਂਜੀ ਮੰਮੀ, ਤੁਸੀਂ ਆਪਣਾ ਦੱਸੋ, ਤੁਸੀਂ ਤੇ ਠੀਕ ਜੇ ਨਾ? ਤੁਹਾਡਾ ਦਿਲ ਮੈਨੂੰ ਪਤਾ ਲੱਗਦਾ ਤੇ ਹੋਣਾ ਨਹੀਂ ਇਕੱਲਿਆਂ ਦਾ, ਤੁਸੀਂ ਆ ਜਿਆ ਕਰੋ ਕਦੀ ਕਦੀ।
ਕੋਈ ਨਹੀਂ ਪੁੱਤ, ਆਵਾਂਗੇ। ਬਾਕੀ ਬਾਣੀ ਆਈ ਸੀ ਮੇਰੇ ਕੋਲ, ਬੈਠੀ ਸੀ, ਮੇਰੇ ਨਾਲ ਗੱਲਾਂ ਬਾਤਾਂ ਕਰਕੇ ਗਈ ਹੈ ਤੇ ਮੈਨੂੰ ਕਹਿੰਦੀ ਸੀ, ਆਂਟੀ ਜੀ ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡੇ ਵੱਲ ਆ ਜਾਇਆ ਕਰਾਂਗੀ ਤੇ ਜਾਂ ਤੁਸੀਂ ਮੇਰੇ ਵੱਲ ਆ ਜਾਇਆ ਕਰੋ।
ਅੱਛਾ। ਹਾਂਜੀ ਮੰਮੀ, ਉਹਨਾਂ ਨੂੰ ਮੈਂ ਕਹਿ ਕੇ ਆਈ ਸੀ, ਹੁਣ ਤੁਸੀਂ ਖਿਆਲ ਰੱਖਣਾ ਮੰਮੀ ਦਾ, ਉਹ ਆਪਣੀ ਰਿਸਪੌਂਸਿਬਿਲਟੀ ਨਾ ਚੰਗੀ ਤਰ੍ਹਾਂ ਸਮਝਦੇ ਆ। ਤੇ ਮੈਨੂੰ ਨਾ ਤੁਹਾਡੀ ਆਵਾਜ਼ ਸਹੀ ਨਹੀਂ ਲੱਗਣ ਦੀ, ਤੁਸੀਂ ਠੀਕ ਤੇ ਹੈਗੇ ਜੇ ਨਾ?
ਪੁੱਤਰ, ਤੈਨੂੰ ਪਤਾ ਆ ਵਿਆਹ ਦੇ ਵਿੱਚ ਥੋੜਾ ਬਹੁਤਾ ਕੰਮ ਕਰਕੇ ਸਰਵਾਈਕਲ ਹੋ ਗਈ ਸੀ ਮੈਨੂੰ ਬਹੁਤ ਜ਼ਿਆਦਾ। ਤੇ ਬਾਕੀ ਕੋਈ ਫਿਕਰ ਨਾ ਕਰ ਤੂੰ, ਬਾਣੀ ਨੇ ਪੂਰਾ ਮੇਰਾ ਧਿਆਨ ਰੱਖਿਆ।
ਅੱਛਾ।
ਹੋਰ ਗੱਲ ਸੁਣ, ਆ ਟਿਊਸ਼ਨ ਵਾਲੇ ਬੱਚੇ ਕਈਆਂ ਤਾਂ ਭੁਲੇਖਾ ਲੱਗਦਾ ਰੋਜ਼ ਬੈਗ ਲੈ ਕੇ ਆ ਜਾਂਦੇ ਆ।
ਮੰਮੀ, ਤੁਸੀਂ ਆਪਣਾ ਧਿਆਨ ਰੱਖੋ, ਤੁਸੀਂ ਮੈਨੂੰ ਕਿਉਂ ਨਹੀਂ ਫੋਨ ਕੀਤਾ? ਮੈਂ ਆ ਜਾਣਾ ਸੀ, ਜੇ ਕਹਿੰਦੇ ਹੋ ਤੇ ਹੁਣੇ ਆ ਜਾਵਾਂ ਮੈਂ ਤੁਹਾਡੇ ਕੋਲ।
ਨਹੀਂ ਨਹੀਂ ਪੁੱਤ, ਤੂੰ ਫਿਕਰ ਨਾ ਕਰ, ਬਾਕੀ ਤੇਰਾ ਆਪਣਾ ਘਰ ਆ, ਜਦੋਂ ਮਰਜ਼ੀ ਆ ਜਾਵੀਂ ਤੂੰ।
ਮੈਂ ਮੰਮੀ ਛੇਤੀ ਆਵਾਂਗੀ, ਕਿਉਂਕਿ ਤੁਸੀਂ ਠੀਕ ਨਹੀਂ ਜੇ, ਹੁਣ ਮੇਰਾ ਇੱਥੇ ਵੀ ਨਹੀਂ ਦਿਲ ਲੱਗਣਾ।
ਨਾ ਪੁੱਤ, ਘਰ ਤੇ ਰਹਿ ਵੀ ਬੇਸ਼ੱਕ ਆਪਣਾ, ਪਰ ਇਹ ਘਰ ਹੁਣ ਪਹਿਲਾਂ ਇਸ ਤਰ੍ਹਾਂ ਨਹੀਂ ਕਿ ਜਦੋਂ ਦਿਲ ਕੀਤਾ ਮੂੰਹ ਚੁੱਕ ਕੇ ਆ ਕੇ ਪੁੱਤ। ਪਹਿਲਾਂ ਹੁਣ ਪਰਮਿਸ਼ਨ ਲੈਣੀ ਪੈਣੀ ਪੁੱਤ ਤੈਨੂੰ, ਆਪਣੀ ਸੱਸ ਕੋਲ ਪੁੱਛਣਾ ਪੈਣਾ ਕਿ ਮੰਮੀ ਜੀ ਮੈਂ ਹੋਵਾਂ। ਤੇਰੀ ਮੰਮੀ ਮੈਨੂੰ ਪਤਾ ਬਹੁਤ ਚੰਗੇ ਆ, ਉਹਨਾਂ ਨਾ ਨਹੀਂ ਕਰਨੀ। ਹੁਣ ਪੁੱਤ ਆਪਣੇ ਆਪ ਕਦੇ ਕਦਮ ਨਹੀਂ ਬਾਹਰ ਚੁੱਕਣਾ ਜਿੰਨਾ ਚਿਰ ਸੱਸ ਮਾਂ ਕੋਲੋਂ, ਆਪਣੇ ਆਦਮੀ ਕੋਲੋਂ, ਘਰ ਦੇ ਜੀਆਂ ਦੀ ਪਰਮਿਸ਼ਨ ਲੈ ਕੇ ਆਉਣਾ ਚਾਹੀਦਾ ਪੁੱਤ। ਇਹ ਨਹੀਂ ਕਿ ਫੜੀ ਐਕਟਿਵਾ ਦੀ ਚਾਬੀ ਮੂੰਹ ਚੁੱਕ ਕੇ ਆ ਗਏ ਪੁੱਤ। ਵਿਆਹੀ ਧੀ ਵਿੱਚ ਤੇ ਕੁਆਰੇ ਦੇ ਵਿੱਚ ਪੁੱਤ ਫਰਕ ਹੁੰਦਾ ਬੇਟਾ।
ਹਾਂਜੀ ਮੰਮੀ, ਇਹ ਤਾਂ ਹੈਗਾ। ਤੁਸੀਂ ਵੇਖੋ, ਜਦੋਂ ਕੁਆਰੇ ਸੀ ਉਦੋਂ ਉਹ ਘਰ ਸਾਡਾ ਆਪਣਾ ਸੀ, ਤੇ ਜਦੋਂ ਵਿਆਹੇ ਗਏ ਆ ਉਦੋਂ ਉਸੇ ਘਰ 'ਚ ਆਉਣ ਲਈ ਪਰਮਿਸ਼ਨ ਲੈਣੀ ਪੈਂਦੀ ਆ। ਕਿੰਨਾ ਕੁਛ ਬਦਲ ਜਾਂਦਾ ਨਾ ਮੰਮੀ।
ਨਹੀਂ ਪੁੱਤ, ਇਸ ਤਰ੍ਹਾਂ ਨਹੀਂ ਹੁੰਦਾ। ਹੁਣ ਜਦੋਂ ਤੂੰ ਘਰੋਂ ਮੇਰੇ ਕੋਲੋਂ ਬਾਹਰ ਜਾਂਦੀ ਸੀ ਤੇ ਮੇਰੇ ਕੋਲ ਪੁੱਛ ਕੇ ਜਾਂਦੀ ਸੀ ਨਾ, ਇਹ ਥੋੜਾ ਕਿ ਜਿੱਥੇ ਮਰਜ਼ੀ ਆਪੇ ਚਲੇ ਜਾਂਦੀ ਸੀ। ਤੇ ਜੇ ਕਿਤੇ ਬੰਦਾ ਆਂਢ ਗੁਆਂਢ ਵੀ ਜਾਂਦਾ ਤਦ ਵੀ ਮਾਂ ਲੱਭਣ ਲੱਗ ਪੈਂਦੀ ਆ। ਪੁੱਤ, ਇਹ ਸਿਰਫ ਐਵੇਂ ਗੱਲਾਂ ਹੀ ਬਣੀਆਂ ਕਿ ਸਹੁਰੇ ਜਾ ਕੇ ਮੂੰਹ ਚੁੱਕੋ, ਜਦੋਂ ਮਰਜ਼ੀ ਚਲ ਜਾਓ। ਨਹੀਂ ਪੁੱਤ, ਇੱਥੇ ਵੀ ਪੁੱਛਣਾ ਪੈਂਦਾ। ਜੇ ਮਾਂ ਨੂੰ ਪਿਓ ਨੂੰ ਪੁੱਛ ਕੇ ਜਾਣਾ ਪੈਂਦਾ ਤੇ ਆਪਣੇ ਘਰ ਵੀ ਆਪਣੇ ਆਦਮੀ ਨੂੰ ਤੇ ਸੱਸ ਨੂੰ ਪੁੱਛ ਕੇ ਜਾਣਾ ਚਾਹੀਦਾ ਬੇਟਾ।
ਹਾਂਜੀ ਮੰਮੀ, ਠੀਕ ਆ, ਜਿਵੇਂ ਤੁਸੀਂ ਕਹੋਗੇ ਨਾ ਮੈਂ ਉਸ ਤਰ੍ਹਾਂ ਹੀ ਕਰਾਂਗੀ। ਤੇ ਹੁਣ ਤੁਸੀਂ ਆਪਣਾ ਧਿਆਨ ਰੱਖਿਓ, ਦਵਾਈ ਦਵੂਈ ਖਾ ਲਈ ਨਾ ਤੁਸੀਂ?
ਠੀਕ ਹੈ ਬੇਟਾ, ਖਾ ਲਈ ਮੈਂ। ਹੈਂ, ਚੱਲ ਠੀਕ ਹੈ ਪੁੱਤ।
ਚਲੋ। ਹਾਂਜੀ, ਠੀਕ ਆ ਮੰਮੀ, ਓਕੇ।
ਠੀਕ ਹੈ ਬੇਟਾ, ਓਕੇ।
ਮੰਮੀ ਨਾ ਮੈਨੂੰ ਪਤਾ ਵਾ ਬਿਮਾਰ ਹੋ ਗਏ ਹੋਣੇ ਆ, ਕਿਉਂਕਿ ਮੈਨੂੰ ਪਤਾ ਇਹਨਾਂ ਦਾ ਦਿਲ ਨਹੀਂ ਲੱਗਣ ਦਿਆ। ਮੈਂ ਸੋਚਣ ਆ ਕਿ ਮੰਮੀ ਨੂੰ ਮਿਲ ਆਈਏ ਜਾ ਕੇ। ਉਹ ਵੀ ਵਿਚਾਰੇ ਇਕੱਲੇ ਹੀ ਆ, ਬਾਣੀ ਤੇ ਕਦੀ ਕਦੀ ਆਉਂਦੇ ਹੋਣੇ, ਪਰ ਮੈਨੂੰ ਬਾਣੀ ਦਾ ਪਤਾ ਉਹ ਮੰਮੀ ਦੀ ਪੂਰੀ ਤਰ੍ਹਾਂ ਟੇਕ ਕੇਅਰ ਕਰਦੇ। ਉਹਨਾਂ ਦਾ ਸੁਭਾਅ ਬੜਾ ਵਧੀਆ ਸ਼ੁਰੂ ਤੋਂ ਹੀ। ਚਲੋ ਕੋਈ ਗੱਲ ਨਹੀਂ, ਮੈਂ ਨਾ ਮੰਮੀ ਕੋਲ ਪੁੱਛ ਕੇ ਨਾ ਜਦੋਂ ਮੈਨੂੰ ਟਾਈਮ ਲੱਗਾ ਮੈਂ ਹੋ ਆਵਾਂਗੀ ਮੰਮੀ ਵੱਲ।